ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਸ਼ਲੋਕ। ਰਸਨਾ ਉਚਰੰਤ ਨਾਮੰ ਸ਼ਰਵਣੰ ਸੁਨੰਤ ਸ਼ਬਦ ਅੰਮ੍ਰਿਤੈ।
ਰਸਨਾ ਉਚਰੰਤ ਨਾਮੰ, ਇੱਥੇ ਵਿਸਰਾਮ। ਸ਼ਰਵਣੰ ਸੁਨੰਤ ਸ਼ਬਦ ਅੰਮ੍ਰਿਤੈ, ਇਸ ਨੂੰ ਅੰਮ੍ਰਿਤੈ ਬੋਲਣਾ।
ਨਾਨਕ ਤੈਨ ਸਾਧ ਬਲਿਹਾਰੰ ਜਿਨਾ ਧਿਆਨ ਪਾਰ ਬ੍ਰਹਮਣੈ।
ਪਾਰ ਬ੍ਰਹਮਣੈ।
ਹੱਬ ਕੁੜਾਵੇ ਕੰਮ ਇਕ ਸਸਾਈ ਬਾਹਰੇ।
ਕੁੜਾਵੇ ਨਹੀਂ ਕਹਿਣਾ, ਕੂੜਾਵੇ, ਦਲੈਂਕੜ ਨਾਲ ਉਚਾਰਨ ਕਰਨਾ। ਹੱਬ ਕੂੜਾਵੇ ਕੰਮ ਇੱਕ ਸਸਾਈ ਬਾਹਰੇ।
ਨਾਨਕ ਸੇਈ ਧੰਨ ਜਿਨਾ ਪਿਰ ਹੜੀ ਸੱਚ ਸਿਓ। ਪੌੜੀ। ਸਦ ਬਲਿਹਾਰੀ ਤਿਨਾ ਜੇ ਸੁਣਤੇ ਹਰ ਕਥਾ।
ਕਥਾ ਪਦ ਪੂਲਾ ਹੀ ਉਚਾਰਨ ਕਰਨਾ।
ਪੂਰੇ ਤੇ ਪ੍ਰਧਾਨ ਨਿਵਾਵਹਿ ਪ੍ਰਭ ਮੱਥਾ ਮੱਥਾ।
ਹਾਂ, ਨਿਵਾਵਹਿ ਪ੍ਰਭ, ਨਿਵਾਵਹਿ ਪ੍ਰਭ ਮੱਥਾ, ਮੱਥਾ ਕਸ ਕੇ ਬੋਲਣਾ ਹੈ।
ਹਰ ਜਸ ਲਿਖੈ ਬੇਅੰਤ।
ਬੇਅੰਤ ਇਕੱਠਾ ਹੀ ਹੈ।
ਹਰ ਜਸ ਲਿਖੈ ਬੇਅੰਤ ਸੋ ਹੈ ਸੇ ਹੱਥਾ। ਚਰਨ ਪੁਨੀਤ ਪਵਿੱਤਰ ਚਾਲਹਿ ਪ੍ਰਭ ਮੱਥਾ ਪਥਾ।
ਇਹ ਦਰਮਿਆਨਾ ਜਿਹਾ ਬੋਲਣਾ। ਪੱਥਾ ਯਾਨੀ ਪੰਥ, ਰਸਤੇ ਤੇ। ਚੱਲ ਹੈ ਪ੍ਰਭ ਪੱਥਾ।
ਸੰਤਾਂ ਸੰਗ ਉਧਾਰ ਸਗਲਾ ਦੁਖ ਲੱਥਾ।
ਸ਼ਲੋਕ। ਭਾਵੀ ਉਦੋਤ ਕਰਣੰ ਹਰ ਰਮਣੰ ਸੰਜੋਗ ਪੂਰਨਹਿ।
ਉਦੋਤ ਥੋੜਾ ਜਿਹਾ ਕਸ ਕੇ ਬੋਲਣਾ ਹੈ। ਭਾਵੀ ਉਦੋਤ ਕਰਣੰ, ਇੱਥੇ ਵਿਸਰਾਮ। ਹਰ ਰਮਣੰ ਸੰਜੋਗ ਪੂਰਨ ਹੈ।
ਭਾਵੀ ਉਦੋਤ ਕਰਣੰ ਹਰ ਰਮਣੰ ਸੰਜੋਗ ਪੂਰਨਹਿ।
ਸੰਜੋਗ ਉੱਤੇ ਟਿੱਪੀ ਲੱਗੀ ਹੋਈ ਹੈ।
ਗੋਪਾਲ ਦਰਸ ਭੇਟੰ ਸਫਲ ਨਾਨਕ ਸੋ ਮਹੂਰਤ ਹੈ। ਕੀਮ ਨ ਸਕਾ ਪਾਏ ਸੁਖ ਮਿੱਤੀ ਹੂ ਬਾਹਰੇ। ਨਾਨਕ ਸਾ ਵੇਲੜੀ ਪਰਵਾਣ ਜਿਤ ਮਿਲੰਦੜੋ ਮਾ ਪਿਰੀ।
ਜੇਤ ਪੋਲਾ ਹੀ ਬੋਲਣਾ ਹੈ। ਜੇਤ ਮਿਲੰਦੜੋ ਮਾ ਪੀਰੀ, ਮਾ ਪੀਰੀ ਪਾਠ ਸੰਬੰਧਕ ਹੈ। ਮਾਂ ਨਹੀਂ ਕਹਿਣਾ, ਨਾਸਕੀ ਨਹੀਂ ਬੋਲਣਾ, ਮਾ ਪੀਰੀ ਉਚਾਰਨ ਕਰਨਾ ਹੈ।
ਜਿਤ ਮਿਲੰਦੜੋ ਮਾ ਪਿਰੀ। ਪੌੜੀ। ਸਾ ਵੇਲਾ ਕਹੋ ਕੌਣ ਹੈ ਜਿਤ ਪ੍ਰਭ ਕੋ ਪਾਈ। ਸੋ ਮੂਰਤ ਭਲਾ ਸੰਜੋਗ ਹੈ ਜਿਤ ਮਿਲੈ ਗੁਸਾਈ। ਆਠ ਪਹਿਰ ਹਰ ਧਿਆਇ ਕੈ ਮਨ ਇੱਛ ਪੁਜਾਈ। ਵੱਡਾ ਭਾਗ ਸਤ ਸੰਗ ਹੋਏ ਨਿਵ ਲਾਗਾ ਪਾਈ। ਮਨ ਦਰਸ਼ਨ ਕੀ ਪਿਆਸ ਹੈ ਨਾਨਕ ਬਲ ਜਾਈ।
ਸ਼ਲੋਕ।
ਪਤਿਤ ਪੁਨੀਤ ਗੋਬਿੰਦੈ ਹੈ, ਸਰਬ ਦੋਖ ਨਿਵਾਰਣੈ ਹੈ, ਸਰਣ ਸੂਰ ਭਗਵਾਨੈ ਹੈ। ਜਪੰਤ ਨਾਨਕ ਹਰ ਹਰ ਹਰੇ। ਛੱਡਿਓ ਹੱਬ ਆਪ ਲੱਗੜੋ ਚਰਣਾ ਪਾਸ, ਨੱਠੜੋ ਦੁਖ ਤਾਪ, ਨਾਨਕ ਪ੍ਰਭ ਪੇਖੰਦਿਆ। ਪੌੜੀ। ਮੇਲ ਲੈ ਹੋ ਦਇਆਲ ਤਹਿ ਪਏ ਦੁਆਰਿਆ, ਰਖ ਲੇਵੋ ਦੀਨ ਦਇਆਲ ਭ੍ਰਮਤ ਬਹੁ ਹਾਰਿਆ। ਭਗਤ ਵਸ਼ਲ ਤੇਰਾ ਬਿਰਦ ਹਰ ਪਤਿਤ ਉਧਾਰਿਆ। ਇਹ ਬਹੁਤ ਯਾਦ ਰੱਖਣ ਵਾਲੀ ਯਮਕ ਹੈ। ਭਗਤ ਵਸ਼ਲ ਤੇਰਾ ਬਿਰਦ, ਇੱਥੇ ਵਿਸਰਾਮ ਹੈ, ਦੱਦੇ ਨਾਲ ਉਚਾਰਨ ਕਰਨਾ ਬਿਰਦ। ਹਰ ਹਰ ਪਤਿਤ ਨਹੀਂ ਕਹਿ ਦੇਣਾ, ਹਰ ਪਦ ਤੇ ਯਮਕ ਲਾ ਦੇਣੀ ਹੈ। ਹਰ ਪਤਿਤ ਉਧਾਰਿਆ। ਤੁਝ ਬਿਨ ਨਾਹੀ ਕੋਏ ਬਿਨਾ ਮੋਹ ਸਾਰਿਆ, ਕਰ ਗਹਿ ਲੇਹੁ ਦਇਆਲ ਸਾਗਰ ਸੰਸਾਰਿਆ।
ਸ਼ਲੋਕ। ਸੰਤ ਉਧਰਨ ਦਇਆਲੰ।
ਹਾਂਜੀ, ਸੰਤ ਉਦਰਨ ਦਇਆਲੰ।
ਅਸਰੰ ਗੋਪਾਲ ਕੀਰਤਨ ਹੈ।
ਕਈ ਉਦਾਹਰਣ ਪਾਠ ਕਰਦੇ ਨੇ, ਪਹਿਲਾ ਮੁੱਖ ਉਦਰਨ ਹੀ ਹੈ। ਸੰਤ ਉਦਰਨ ਦਇਆਲੰ ਆਸਰੰ ਗੋਪਾਲ ਕੀਰਤਨੈ।
ਨਿਰਮਲੰ ਸੰਤ ਸੰਗੇਨ ਓਟ ਨਾਨਕ ਪਰਮੇਸ਼ੁਰ ਹੈ। ਚੰਦਨ ਚੰਦ ਨ ਸਰਦ ਰੁੱਤ ਮੂਲ ਨ ਮਿਟਈ ਕਾਮ।
ਹਾਂਜੀ, ਚੰਦਨ ਚੰਦ ਨਾ ਸਰਦ ਰੁੱਤ, ਇੱਥੇ ਵਿਸਰਾਮ, ਮੂਲ ਨਾ ਮਿਟਈ ਘਾਮ।
ਸੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ। ਪੌੜੀ। ਚਰਨ ਕਮਲ ਕੀ ਓਟ ਉਧਰੇ ਸਗਲ ਜਨ।
ਜਨ ਪੋਲਾ ਹੀ ਬੋਲਣਾ, ਜਨ ਨਹੀਂ ਕਹਿ ਦੇਣਾ।
ਸੁਣ ਪ੍ਰਤਾਪ ਗੋਵਿੰਦ ਨਿਰਭਉ ਭਏ ਮਨ।
ਮਨ ਵੀ ਪੋਲਾ ਹੀ ਬੋਲਣਾ।
ਤੋਟ ਨ ਆਵੈ ਮੂਲ ਸੰਚਿਆ ਨਾਮ ਧਨ। ਸੰਤ ਜਨਾ ਸਿਉ ਸੰਗ ਪਾਈਐ ਵੱਡਾ ਪੁੰਨ ਪੁੰਨ।
ਇਹ ਕਸ ਕੇ ਬੋਲਣਾ ਪੁੰਨ, ਕਿਉਂਕਿ ਇਹ ਪਿੱਛੇ ਸਾਰੇ ਪਦ ਆ ਹੀ ਗਏ ਹਨ। ਜੇ ਜਨ ਕਹਿ ਦਾਂਗੇ, ਉਹਦਾ ਅਰਥ ਹੁੰਦਾ ਸੇਵਕ ਜਨ, ਤਾਂ ਜਿਵੇਂ ਜਨ ਚੜ੍ਹਦੀ ਹੈ, ਤੇ ਇਸੇ ਤਰ੍ਹਾਂ ਜੇ ਮਨ ਕਹਿ ਦਾਂਗੇ ਤੇ ਉਹ ਆਪਣੇ ਮਨ ਦਾ ਵਾਚਕ ਬਣ ਜਾਂਦਾ, ਮੇਰਾ ਮਨ, ਮੇਰਾ ਚਿੱਤ। ਤੇ ਮਨ ਕਹਿ ਦਾਂਗੇ, ਮੇਰੀ ਗੱਲ ਮੰਨ। ਇਸੇ ਤਰ੍ਹਾਂ ਧਨ ਪੈਸੇ ਦਾ ਵਾਚਕ ਹੁੰਦਾ, ਜੋ ਧੰਨ ਕਹਿ ਦਾਂਗੇ ਤਾਂ ਉਹ ਕਿਸੇ ਨੂੰ ਵਡਿਆਈ ਦੇਣੀ ਹੋਵੇ ਤਾਂ ਉਹ ਧੰਨ ਸ਼ਬਦ ਆਪਾਂ ਕਹਿੰਦੇ ਹਾਂ।
ਆਠ ਪਹਿਰ ਹਰ ਧਿਆਏ ਹਰ ਜਸ ਨਿਤ ਸੁਣ।
ਸੁਣ ਵੀ ਬੋਲਾ ਬੋਲਣਾ, ਸੁਣ ਨਹੀਂ ਕਹਿ ਦੇਣਾ।
ਸ਼ਲੋਕ। ਦਇਆ ਕਰਣੰ ਦੁਖ ਹਰਣੰ ਉਚਰਣੰ ਨਾਮ ਕੀਰਤਨਹਿ।
ਚਰਣੰ ਨਾਮ ਕੀਰਤਨੈ।
ਦਇਆਲ ਪੁਰਖ ਭਗਵਾਨਹਿ ਨਾਨਕ ਲਿਪਤ ਨਾ ਮਾਇਆ।
ਨਾਨਕ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ ਹੈ। ਨਾਨਕ ਲਿਪਤ ਨਾ ਮਾਇਆ।
ਪਾਹੇ ਬਲੰਦੜੀ ਬੁਝ ਗਈ।
ਬੁਝ ਪੋਲਾ ਹੀ ਬੋਲਣਾ, ਪਾਹੇ ਬਲੰਦੜੀ ਬੁਝ ਗਈ।
ਰਖੰਦੜੋ ਪ੍ਰਭ ਆਪ ਜਿਨ ਉਪਾਈ ਮੇਦਨੀ।
ਜਿਨ ਨਹੀਂ ਕਹਿਣਾ, ਜੇਨ ਪੋਲਾ ਹੀ ਬੋਲਣਾ, ਜੇਨ ਉਪਾਈ ਮਿਦਨੀ।
ਜਿਨ ਉਪਾਈ ਮੇਦਨੀ ਨਾਨਕ ਸੋ ਪ੍ਰਭ ਜਾਪ।
ਨਾਨਕ ਪਦ ਤੇ ਯਮਕ ਲਾ ਦੇਣੀ ਹੈ।
ਪੌੜੀ। ਜਾ ਪ੍ਰਭ ਭਏ ਦਇਆਲ ਨਾ ਵਿਆਪੈ ਮਾਇਆ। ਕੋਟ ਅਗਾ ਗਏ ਨਾਸ।
ਅਗਾ ਗੱਗਾ ਨਹੀਂ ਬੋਲਣਾ, ਘੱਗਾ ਬੋਲਣਾ। ਕੋਟ ਅਗਾ ਗਏ ਨਾਸ।
ਕੋਟ ਅਗਾ ਗਏ ਨਾਸ ਹਰ ਇੱਕ ਧਿਆਇਆ। ਨਿਰਮਲ ਭਏ ਸਰੀਰ ਜਨ ਧੂਰੀ ਨਾਇਆ।
ਜਨ ਧੂਰੀ ਨਾਇਆ, ਨਾਇਆ ਭਾਰਾ ਉਚਾਰਨ ਕਰਨਾ।
ਮਨ ਤਨ ਭਏ ਸੰਤੋਖ ਪੂਰਨ ਪ੍ਰਭ ਪਾਇਆ। ਤਰੇ ਕੁਟੰਬ ਸੰਗ ਲੋਗ ਕੁਲ ਸਬਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।